ਕਰਨ ਮਾਮਲੇ ਦੇ ਵਿੱਚ ਜਿਹੜੀ ਜਾਂਚ ਕਮੇਟੀ ਦਾ ਗਠਨ ਕੀਤਾ ਗਿਆ ਸੀ, ਉਹਨੇ ਵੀ ਆਪਣੀ ਰਿਪੋਰਟ ਤਿਆਰ ਕਰਕੇ ਹਾਈ ਕੋਰਟ ਨੂੰ ਸੌਂਪ। ਜਾਖੜ ਹੋਰੀ ਕਹਿੰਦੇ ਨੇ ਕਿ ਬਾਰਡਰਾਂ ਦੇ ਉੱਤੇ ਕਿਸਾਨ ਨਹੀਂ ਬੈਠੇ, ਉਹ ਲੀਡਰ ਬੈਠੇ ਨੇ ਜਿਹੜੇ ਆਪਣੀਆਂ ਰੋਟੀਆਂ ਸੇਕ ਰਹੇ।
Sunil Jakhar ਨੇ ਕਿਹਾ ਕਿ ਉਹ ਕਹਿਣ ਲੱਗੇ ਜਿੱਥੇ ਕਿਸਾਨ ਬੈਠੇ ਨੇ, ਕਹਿੰਦੇ ਇਹ ਜੀ ਕੋਈ ਕਿਸਾਨ ਨਹੀਂ ਜੀ ਹੈਗੇ, ਇਹ ਸਾਰੇ ਹੀ ਆਪਣੀ ਲੀਡਰੀ ਚਮਕਾਉਣ ਵਾਸਤੇ ਬੈਠੇ ਨੇ ਲੋਕ। Sunil Jakhar ਨੇ ਜਿੱਦਾਂ ਦਾ ਬਿਆਨ ਭਾਜਪਾ ਸਰਕਾਰ ਕਿਸਾਨੀ ਸੰਘਰਸ਼ ਵੇਲੇ ਦਿਆ ਕਰਦੀ ਸੀ, ਇਹ ਕਹਿੰਦੇ ਕਿਸਾਨ ਨਹੀਂ ਤਾਂ ਅੱਤਵਾਦੀ ਨੇ।
ਕਰਨ ਮਾਮਲੇ ਦੇ ਵਿੱਚ ਜਿਹੜੀ ਜਾਂਚ ਕਮੇਟੀ ਦਾ ਗਠਨ ਕੀਤਾ ਗਿਆ ਸੀ, ਉਹਨੇ ਵੀ ਆਪਣੀ ਰਿਪੋਰਟ ਤਿਆਰ ਕਰਕੇ ਹਾਈ ਕੋਰਟ ਨੂੰ ਸੌਂਪ ਦਿੱਤੀ ਹੈ।
ਹਾਂ, ਕੱਲ੍ਹ ਭੇਜਤੀ ਰਿਪੋਰਟ ਹਾਈ ਕੋਰਟ ਦੇ ਵਿੱਚ ਜੀ। ਉਹਨਾਂ ਨੇ ਜਿਹੜੀ ਕਿ ਰਿਪੋਰਟ ਬਣਾਈ ਹੈ, ਭਾਵੇਂ ਕਿ ਗੋਲੀ ਜਿਹੜੀ ਲੱਗੀ ਹੈ ਜੀ, ਉਹਦੇ ਗੋਲੀ ਨਾਲ ਮੌਤ ਹੋਈ ਆ ਤੇ ਗੋਲੀ ਆਈ ਸੀ ਹਰਿਆਣੇ ਵੱਲੋਂ, ਇਹ ਤਾਂ ਤੈਅ ਹੋ ਗਿਆ, ਪਤਾ ਲੱਗ ਗਿਆ ਤਾਂ ਵੀ ਗੋਲੀ ਹਰਿਆਣੇ ਵੱਲੋਂ ਆਈ ਹੋਈ ਆ, ਤੇ ਪਰ ਮਾਰੀ ਕਿਹਨੇ ਆ ਇਹ ਅਜੇ ਤੱਕ ਪੜਤਾਲ ਦਾ ਵਿਸ਼ਾ ਹੈਗਾ।
ਹੂੰ ਹੂੰ ਹੂੰ
ਸ਼ੁਭਕਰਨ ਦੇ ਗੋਲੀ ਕਿਹਨੇ ਮਾਰੀ ਆ, ਉਹਦੀ ਰਿਪੋਰਟ ਹਾਈ ਕੋਰਟ ਦੇ ਵਿੱਚ ਜਿਹੜੀ ਕਮੇਟੀ ਸੀ ਉਹਨੇ ਭੇਜ ਦਿੱਤੀ ਹੈ, ਕੱਲ੍ਹ ਪੇਸ਼ ਕਰ ਦਿੱਤੀ ਹੈ ਜੀ।
ਹੂੰ ਤੇ Sunil Jakhar ਹੋਰੀ ਕਹਿੰਦੇ ਨੇ ਕਿ ਬਾਰਡਰਾਂ ਦੇ ਉੱਤੇ ਕਿਸਾਨ ਨਹੀਂ ਬੈਠੇ, ਉਹ ਲੀਡਰ ਬੈਠੇ ਨੇ ਜਿਹੜੇ ਆਪਣੀਆਂ ਰੋਟੀਆਂ ਸੇਕ ਰਹੇ ਨੇ।
ਕੱਲ੍ਹ ਨਾ ਜੀ ਸੀਤਾ ਰਮਨ ਆਏ ਸੀ ਲੁਧਿਆਣੇ ਦੇ ਵਿੱਚ, ਵਪਾਰੀਆਂ ਨਾਲ ਤੇ ਹੋਰ ਗੱਲਾਂ ਕਰ ਰਹੇ ਸੀਗੇ ਜੀ ਉਹ।
ਹੂੰ
ਉਹਨਾਂ ਨੇ ਕੱਲ੍ਹ ਇਹ ਵੀ ਕਹਿ ਤਾ ਕਿ ਅਸੀਂ ਇਨਕਮ ਟੈਕਸ ਦੇ ਵਿੱਚ ਜੋ ਕੁਝ ਤੁਹਾਨੂੰ ਅਸੀਂ ਵੱਧ ਟੈਕਸ ਲਾਏ ਨੇ, ਉਹਨਾਂ ਨੂੰ ਅਸੀਂ ਸਰਕਾਰ ਬਣਨ ਤੋਂ ਬਾਅਦ ਕੱਟ ਦਿਆਂਗੇ।
ਹਾਂ,
ਮਤਲਬ ਕੱਲ੍ਹ ਸੀਤਾਰਮਨ ਨੇ ਕਿਹਾ ਵੀ ਜਿਹੜੇ ਟੈਕਸ ਅਸੀਂ ਲਾਏ ਆ, ਕੋਈ MSME ਦੇ ਆਧਾਰ ਤੇ ਲਾਏ ਸੀ ਅਸੀਂ, ਉਹਨਾਂ ਦੇ ਹੁਕਮਾਂ ਅਨੁਸਾਰ ਲਾਏ ਸੀ ਅਸੀਂ, ਉਹਨਾਂ ਦੀ ਰਿਪੋਰਟ ਅਨੁਸਾਰ ਲਾਏ ਸੀ ਟੈਕਸ ਅਸੀਂ, ਉਹ ਅਸੀਂ ਜਿਹਦੇ ਹੁਣ ਜੇਕਰ ਤੁਸੀਂ ਕਹਿੰਦੇ ਹੋ ਲੋਕ ਕਿ ਤੁਹਾਨੂੰ ਘਾਟਾ ਪੈ ਗਿਆ ਤਾਂ ਅਸੀਂ ਉਹ ਕੱਟ ਦਾਂਗੇ।
ਇਹ ਤਾਂ ਜਦੋਂ ਸੱਤਾ ਦੇ ਵਿੱਚ ਸੀ ਉਦੋਂ ਵੀ ਲੋਕ ਕਹਿੰਦੇ ਸੀ।
ਕਹਿੰਦੇ ਸੀ ਨਾ ਉਦੋਂ ਤੇ ਵੀ ਇਹ ਕੰਮ ਖਰਾਬ ਕੀਤਾ ਇਹਨਾਂ ਨੇ ਤੇ ਇਹ ਕੱਟ ਦਾਂਗੇ।
ਹੂੰ
ਕੱਲ੍ਹ ਨਿਰਮਲਾ ਸੀਤਾਰਮਨ ਨੇ ਗੱਲ ਕੱਲ੍ਹ ਆਖੀ, ਉੱਥੇ ਹੀ Sunil Jakhar ਸੀਗੇ। Sunil Jakhar ਨੇ ਕਿਹਾ ਕਿ ਉਹ ਕਹਿਣ ਲੱਗੇ ਜਿੱਥੇ ਕਿਸਾਨ ਬੈਠੇ ਨੇ, ਕਹਿੰਦੇ ਇਹ ਜੀ ਕੋਈ ਕਿਸਾਨ ਨਹੀਂ ਜੀ ਹੈਗੇ, ਇਹ ਸਾਰੇ ਹੀ ਆਪਣੀ ਲੀਡਰੀ ਚਮਕਾਉਣ ਵਾਸਤੇ ਬੈਠੇ ਨੇ ਲੋਕ।
ਹੂੰ
ਕਿਸਾਨ ਤਾਂ BJP ਦੇ ਵਿਰੁੱਧ ਹੈ ਹੀ ਨਹੀਂਗਾ, ਕਿਸਾਨ ਤਾਂ ਆਪਣੇ ਖੇਤਾਂ ਵਿੱਚ ਕੰਮ ਕਰੀ ਜਾਂਦਾ, ਆਹ ਕਿਸਾਨ ਨਹੀਂ ਹੈਗੇ ਜਿਹੜੇ ਬੈਠੇ ਨੇ ਉੱਥੇ ਧਰਨੇ ਤੇ। ਆਹ ਤਾਂ ਕਹਿੰਦੇ ਬਸ ਪਤਾ ਨਹੀਂ ਕਿੱਥੋਂ ਆਏ ਲੀਡਰ ਨੇ ਜੀ, ਇਹ ਲੀਡਰ ਅਖੌਤੀ ਸ਼ੋਅ ਕਾਰਡ ਲੀਡਰ ਕਿਹਾ ਉਹਨੇ, ਸ਼ੋਅ ਕਾਰਡ ਲੀਡਰ ਨੇ, ਕਹਿੰਦੇ ਇਹਨਾਂ ਤੇ ਬਹੁਤਾ ਵਿਸ਼ਵਾਸ ਕਰਨ ਦੀ ਲੋੜ ਨਹੀਂ ਹੈਗੀ। ਤਾਂ ਹੁਣ ਇਹ ਤਾਂ ਉੱਥੇ ਨਾਅਰੇਬਾਜ਼ੀ ਕਰਦੇ ਆ, ਪੰਧੇਰ ਹੋਣੀ ਆ ਗਏ ਤੁਸੀਂ, ਰਜਿੰਦਰ ਸਿੰਘ ਵਾਲਾ ਵਰਗੇ, ਕਾਹਨ ਸਿੰਘ ਵਰਗੇ ਹੋ ਗਏ, ਤੇ ਆਪਣਾ ਰੁਲਦਾ ਸਿੰਘ ਮਾਨਸਾ ਵਰਗੇ ਹੋ ਗਏ, ਰਾਜੇਵਾਲ ਸਾਹਿਬ ਵਰਗੇ ਹੋ ਗਏ, ਤੇ ਉਹ ਉਗਰਾਹਾਂ ਹੋ ਗਏ।
ਹੂੰ
ਕਿੰਨੇ ਨੇ ਜੀ ਉਹ, ਕਿੰਨੇ ਲੋਕ ਨੇ ਜੀ ਜਿਹੜੇ ਕਿ ਕਿਸਾਨੀ ਸੰਘਰਸ਼ ਵਿੱਚ ਵੱਡੇ ਪੱਧਰ ਤੇ ਰੋਲ ਨਿਭਾ ਰਹੇ ਨੇ? ਉਦਾਂ ਦੇ ਬਿਆਨ ਦਿੱਤਾ Sunil Jakhar ਨੇ ਜਿੱਦਾਂ ਦਾ ਬਿਆਨ ਭਾਜਪਾ ਸਰਕਾਰ ਕਿਸਾਨੀ ਸੰਘਰਸ਼ ਵੇਲੇ ਦਿਆ ਕਰਦੀ ਸੀ। ਇਹ ਕਹਿੰਦੇ ਕਿਸਾਨ ਨਹੀਂ, ਇਹ ਤਾਂ ਅੱਤਵਾਦੀ ਨੇ, ਇਹ ਤਾਂ ਵੱਖਵਾਦੀ ਨੇ, ਇਹ ਤਾਂ ਦੇਸ਼ ਧਰੋਹੀ ਨੇ, ਇਹ ਤਾਂ ਪਰਜੀਵੀ ਨੇ, ਪਤਾ ਨਹੀਂ ਕੀ ਕੀ ਨਾਮ ਦਿੱਤੇ ਕਿਸਾਨਾਂ ਨੂੰ ਉਦੋਂ। ਉਦਾਂ ਦਾ ਹੀ ਬਿਆਨ ਹੈ Sunil Jakhar ਦਾ, ਥੋੜਾ ਜਿਹਾ ਕੈਪਸੂਲ ਪਾਇਆ ਹੋਇਆ ਉਹਨੇ ਇਸ ਬਿਆਨ ਦੇ ਵਿੱਚ ਵੀ ਇਹ ਕਿਸਾਨ ਨਹੀਂ ਹੈਗੇ, ਬਸ ਕੈਪਸੂਲ ਪਾਤਾ ਵਿੱਚ ਥੋੜਾ ਜਿਹਾ ਵੀ ਤਾਂ ਕਿ ਔਖਾ ਜਿਹਾ ਨਾ ਲੱਗੇ, ਠੀਕ ਹੈ ਨਾ ਜੀ। ਪਰ ਬਿਆਨ ਉਦਾਂ ਦਾ ਹੀ ਆ Sunil Jakhar ਦਾ ਜੀ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।